ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੱਲ ਦੇਰ ਰਾਤ ਤੱਕ ਸੂਬਾ ਕੋਰ ਕਮੇਟੀ ਦੀ ਲੰਮੀ ਮੀਟਿੰਗ ਚੱਲੀ ਆ। ਕੁਛ ਆਗੂ ਹਾਜ਼ਰ ਨਾ ਹੋਣ ਕਰਕੇ ਸਵੇਰੇ ਉਹਨਾਂ ਨਾਲ ਰਾਏ ਮਸ਼ਵਰਾ ਕਰਕੇ ਅੱਜ ਜੰਡਿਆਲਾ ਗੁਰੂ ਰੇਲ ਟਰੈਕ ਤੇ ਸੂਬਾ ਪ੍ਰਧਾਨ ਸਤਨਾਮ ਸਿੰਘ ਪੰਨੂ ਜੀ ਨੇ ਆ ਕੇ ਉਹਦੀ ਜਿਹੜੀ ਰੂਪਰੇਖਾ ਵਾ, ਉਹਦਾ ਐਲਾਨ ਕੀਤਾ ਵਾ। ਅੱਜ ਰੇਲ ਟਰੈਕ ਤੇ ਜਿਹੜੀਆਂ ਸਾਨੂੰ ਆਪਾਂ ਜਿਹੜਾ ਵਾ ਰੇਲ ਟਰੈਕ ਤਾਂ ਪਹਿਲੋਂ ਖਾਲੀ ਸੀਗੇ ਮਾਲ ਗੱਡੀਆਂ ਵਾਸਤੇ, ਜਿਹੜਾ ਕੇਂਦਰ ਸਰਕਾਰ ਲਗਾਤਾਰ ਬਹਾਨਾ ਬਣਾ ਕੇ ਵੀ ਰੇਲ ਟਰੈਕਾਂ ਤੇ ਕਿਸਾਨ ਬੈਠੇ ਆ, ਜਿੱਥੇ ਅਸੀਂ ਬੈਠੇ ਆ, ਜਿੱਥੇ ਜੰਡਿਆਲਾ ਗੁਰੂ, ਉਦੋਂ ਬਿਆਸ, ਤਰਨਤਾਰਨ, ਅੰਮ੍ਰਿਤਸਰ ਰੂਟ ਖਾਲੀ ਆ ਸਾਡਾ, ਕੋਈ ਏਡੀ ਮਸਲਾ ਨਹੀਂ ਹੈਗਾ ਉਹਨੂੰ ਰੂਟ ਚਲਾਉਣ ਤੇ, ਪਰ ਬਹਾਨਾ ਬਣਾਇਆ ਸੀ। ਇਸੇ ਰੂਟ ਤੇ ਜਦੋਂ 24 ਨੂੰ ਅਸੀਂ ਬੈਠੇ, 24 ਸਤੰਬਰ ਨੂੰ ਰੇਲਾਂ ਚੱਲੀਆਂ, ਰਿਕਾਰਡ ਕਢਾ ਕੇ ਵੇਖਿਆ ਜਾ ਸਕਦਾ। ਜਦੋਂ ਅਸੀਂ 22 ਨੂੰ ਉੱਠੇ ਸੀਗੇ, ਉਦੋਂ ਵੀ ਇੱਥੇ ਰੇਲਾਂ ਚੱਲੀਆਂ, ਪਰ ਕੇਂਦਰ ਨੇ ਪੰਜਾਬ ਦੀਆਂ ਮਜਬੂਰੀਆਂ ਦਾ, ਚੀਜ਼ਾਂ ਦਾ ਹਥਿਆਰ ਬਣਾ ਕੇ ਸਾਡੇ ਖਿਲਾਫ ਵਰਤਿਆ ਵੀ ਪੰਜਾਬ ਦੇ ਵਪਾਰੀ, ਪੰਜਾਬ ਦਾ ਕਿਸਾਨ ਮਜ਼ਦੂਰ ਤੇ ਆਮ ਜਨਤਾ ਜਾਂ ਬਾਰਡਰ ਤੇ ਖੜੇ ਜਵਾਨ ਜਿਹੜੇ ਸਾਡੇ ਪਰਿਵਾਰਾਂ ਚੋਂ ਆ, ਵੀ ਉਹ ਇਹਨਾਂ ਦੇ ਵਿਰੁੱਧ ਹੋ ਜਾਣਗੇ। ਤੇ ਸਾਰੀਆਂ ਦੇਸ਼ ਦੀਆਂ ਪ੍ਰਸਥਿਤੀਆਂ, ਪੰਜਾਬ ਦੇ ਜਿੰਨੇ ਵੀ ਸਮੱਸਿਆਵਾਂ ਵਾ, ਪੰਜਾਬ ਦੇ ਹਿੱਤ ਲਈ, ਲੋਕਾਂ ਦੇ ਹਿੱਤ ਲਈ। ਸਰਕਾਰ ਕੀ ਕਹਿੰਦੀ ਆ, ਸਾਡੇ ਤੇ ਸਰਕਾਰ ਦਾ ਨਾ ਕੋਈ ਪ੍ਰਭਾਵ ਆ, ਨਾ ਅਸੀਂ ਸਰਕਾਰਾਂ ਦੀ ਕਦੀ ਮੰਨੀ ਆ। ਅਸੀਂ ਪੰਜਾਬ ਦੀ ਤੇ ਪੰਜਾਬ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਆਇਆਂ। ਤੁਸੀਂ ਵੇਖ ਸਕਦੇ ਹੋ ਰੇਲ ਟਰੈਕ ਤੇ ਬੈਠੇ ਆ ਤੇ ਨਾਲ ਹੀ ਆ ਰੇਲ ਟਰੈਕ ਦੇ ਇੱਥੇ ਨਾਲ ਹੀ ਆਪਾਂ ਇਹਨੂੰ ਧਰਨੇ ਨੂੰ ਸ਼ਿਫਟ ਕਰ ਦੇਣਾ ਵਾ। ਆ ਕਈ ਵਾਰੀ ਆ ਜਾਂਦਾ ਵੀ ਇਹਨਾਂ ਨੇ ਰੇਲ ਰੋਕੋ ਅੰਦੋਲਨ ਵਾਪਸ ਲੈ ਲਿਆ। ਬਹੁਤ ਸਾਰੇ WhatsApp ਤੇ Facebook ਤੇ ਸਰਕਾਰ ਦੇ ਏਜੰਟ ਬੈਠੇ ਹੁੰਦੇ। ਅੱਜ ਕਲੀਅਰ ਕਰਦਾ, ਅੰਦੋਲਨ 21 ਆਪਣਾ ਨਵੰਬਰ ਤੱਕ ਵਧਾ ਦਿੱਤਾ ਗਿਆ ਵਾ। ਰੇਲ ਰੋਕੋ ਅੰਦੋਲਨ ਨਹੀਂ ਵਾਪਸ ਲਾਂਗੇ, ਇਹ ਚੱਲਦਾ ਰਹੂਗਾ। ਹਾਂ, ਜਿਹੜਾ ਕੇਂਦਰ ਦਾ ਬਹਾਨਾ ਬਣਾਇਆ, ਉਸ ਬਹਾਨੇ ਦਾ ਜਵਾਬ ਦੇਣ ਲਈ ਰੇਲ ਟਰੈਕ ਵਿਹਲਾ ਕਰਕੇ ਆ ਨਾਲ ਹੀ ਅਸੀਂ ਬਹਿ ਜਾਣਾ ਵਾ ਇੱਥੇ ਸਟੇਸ਼ਨ ਦੇ। ਸੋ ਇਸ ਕਰਕੇ ਆ ਵੀ ਕੱਲ ਨੂੰ ਕੇਂਦਰ ਨੂੰ ਬਹਾਨਾ ਨਾ ਮਿਲੇ ਵੀ ਅਸੀਂ ਗੱਡੀਆਂ ਸਾਡੇ ਕਰਕੇ ਰੁਕੀਆਂ। ਸੋ ਇਹਦੋਂ ਗਾਹਾਂ ਸਾਰੇ ਨਹੀਂ ਪ੍ਰਚਾਰ ਮਾਧਿਅਮ, ਕੁਝ ਪ੍ਰਚਾਰ ਮਾਧਿਅਮ ਐ ਲੱਗਦਾ ਡੱਬੀ ਫੜੀ ਫਿਰਦੇ ਸਾਨੂੰ ਤੇ ਕੁਛ ਨੇ ਐਂ ਹੀ ਕਹਿ ਦਿੱਤਾ ਵੀ ਕੁਛ ਅਸੀਂ ਜੇ ਕਹੀਏ ਵੀ ਕੋਈ ਸਰਕਾਰ ਵੱਲੋਂ ਨਾ ਤਾਂ ਇਹੋ ਜੀ ਗੱਲ ਸੀ, ਨਾ ਤੁਸੀਂ ਵੇਖ ਸਕਦੇ ਹੋ ਉੱਥੇ ਕੋਈ ਪ੍ਰੈਸ਼ਰ ਸੀਗਾ। ਸੋ ਇਸ ਕਰਕੇ ਗੱਲਾਂ ਨਹੀਂ, ਸਾਨੂੰ ਸਮਝਦਾਰੀ ਰੱਖਣੀ ਚਾਹੀਦੀ ਹੈ, ਇਹੋ ਜਿਹੀਆਂ ਗੱਲਾਂ ਪ੍ਰਚਾਰ ਮਾਧਿਅਮਾਂ ਨੂੰ ਨਹੀਂ ਕਰਨਾ ਚਾਹੀਦੀਆਂ। ਜੇ ਅਸੀਂ ਸਵਾਲ ਕਰੀਏ ਮੁੜਵਾਂ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਪਤਾ ਵੀ ਤੁਹਾਡੇ ਕੋਲ ਸਰਕਾਰ ਦੇ ਕੋਲ ਲਿਖਤੀ ਆਰਡਰ ਸੀਗੇ ਜਾਂ ਕਿਸੇ ਪੁਲਿਸ ਅਧਿਕਾਰੀ ਦੀ ਤੁਹਾਡੇ ਕੋਲ ਬਾਈਟ ਸੀਗੀ, ਸ਼ਾਇਦ ਉਹਨਾਂ ਨੂੰ ਜਵਾਬ ਨਾ ਆਵੇ। ਸੋ ਉਹ ਵੀ ਸ਼ਾਇਦ ਕਾਰਪੋਰੇਟ ਘਰਾਣਿਆਂ ਦੇ ਚੈਨਲ ਹੋ ਸਕਦੇ ਆ, ਜਿਹੜੇ ਇਸ ਕਿਸਮ ਦਾ ਗੁੰਮਰਾਹਕੁਨ ਪ੍ਰਚਾਰ ਕਰ ਰਹੇ ਆ। ਸੋ ਇਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ 9 ਨੂੰ ਆਪਦੀ ਸੂਬਾ ਕੋਰ ਕਮੇਟੀ ਦੀ ਮੀਟਿੰਗ ਸੱਦੀ ਆ, ਉਦੋਂ ਗਾਂਹ ਸੂਬਾ ਕਮੇਟੀ ਦੀ ਉਹਨੇ ਮੀਟਿੰਗ ਸੱਦਣੀ ਆ। ਉਸ ਮੀਟਿੰਗ ਦੇ ਵਿੱਚ ਅਗਲੇ ਫੈਸਲੇ ਵੀ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਤੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ, ਜਿਵੇਂ ਉਹਨੇ ਸਾਡੀਆਂ ਮਜਬੂਰੀਆਂ ਦਾ ਹਥਿਆਰ ਬਣਾ ਕੇ ਵਰਤੋਂ, ਇਹਦਾ ਜਵਾਬ ਦੇਵਾਂਗੇ ਮੁੜ ਕੇ। ਸੋ ਲੋਕ ਜਵਾਬ ਦੇਣਗੇ ਪੰਜਾਬ ਦੇ। ਇਸ ਕਰਕੇ ਉਹਨਾਂ ਦੇ ਖਿਲਾਫ ਅਗਲਾ ਪ੍ਰੋਗਰਾਮ ਅਸੀਂ ਲੈ ਕੇ ਆਵਾਂਗੇ, ਇਸ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ, ਚਾਹੇ ਇਹ 2024 ਤੱਕ ਲੜਨਾ ਪਵੇ। ਅਸੀਂ ਖੇਤੀ ਦੇ ਤਿੰਨ ਕਾਨੂੰਨ ਤੇ ਪਰਾਲੀ ਵਾਲਾ ਜਿਹੜਾ ਨਵਾਂ ਆ ਗਿਆ ਵਾ ਐਕਟ, ਜਿਹੜਾ ਉਹਨਾਂ ਨੇ ਆਰਡੀਨੈਂਸ ਕਰਤਾ, ਤੇ ਦੂਸਰਾ ਬਿਜਲੀ ਸੋਧ ਬਿੱਲ, ਇਹਨਾਂ ਮੰਗਾਂ ਨੂੰ ਲੈ ਕੇ ਪਹਿਲੋਂ ਵੀ ਸੰਘਰਸ਼ ਕਰਦੇ ਰਹੇ ਹਾਂ ਤੇ ਲਗਾਤਾਰ ਸੰਘਰਸ਼ ਕਰਦੇ ਰਹੇ ਹਾਂ। ਰੇਲ ਰੋਕੋ ਅੰਦੋਲਨ ਜਾਰੀ ਰਹੂਗਾ, ਉਹਨੂੰ ਰੇਲ ਟਰੈਕ ਤੋਂ ਸ਼ਿਫਟ ਕਰਕੇ ਨਾਲ ਹੀ ਕਰ ਦਿੱਤਾ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਰੇਲਵੇ ਵਿਭਾਗ ਦਾ ਕਹਿਣਾ ਵਾ ਕਿ ਜਦ ਤੱਕ